ਮੈਂ ਐਟ this stage ਹਾਲੇ ਕੋਈ ਕਨਵੇ ਨਹੀਂ ਤੁਹਾਨੂੰ ਕਰ ਸਕਦਾ, ਪਰ ਅਸੀਂ ਚਾਹੁੰਦੇ ਹਾਂ ਵੀ ਗੱਲਬਾਤ ਥਾਣੀ ਜਿਹੜਾ ਆ ਇਹਦਾ ਕੋਈ ਹੱਲ ਨਿਕਲਣਾ ਚਾਹੀਦਾ, ਕਿਉਂਕਿ 33 ਸਾਲ ਆ ਵਿਚਾਰਾ ਗੁਰਦੀਪ ਸਿੰਘ ਖਾੜਾ ਤਾਂ 34 ਸਾਲ ਸ਼ੁਰੂ ਹੋ ਗਏ, ਆਪਣੇ ਸਰਦਾਰ ਦਵਿੰਦਰਪਾਲ ਭੁੱਲਰ ਉਹ 29ਵਾਂ ਸਾਲ ਸ਼ੁਰੂ ਹੋ ਗਿਆ, ਇਹਨਾਂ ਨੂੰ 28 28 ਸਾਲ ਹੋ ਗਏ, ਹਵਾਰਾ ਸਾਹਿਬ ਨੂੰ 27 28 ਸਾਲ ਹੋ ਗਏ, ਤੇ ਸਾਰਿਆਂ ਨੂੰ, ਭਾਈ ਅਵਤਾਰ ਤਾਰੇ ਨੂੰ, ਭਾਈ ਭਿਉਰੇ ਨੂੰ, ਤੇ ਇਹਨਾਂ ਸਾਰਿਆਂ ਨੂੰ ਮੈਂ ਤਾਂ ਸਮਝਦਾ ਆ ਭਈ ਇਹ ਸਾਨੂੰ ਤਾਂ ਆਪ ਨਹੀਂ ਸਮਝ ਲੱਗਦੀ। ਜਿਹੜੇ ਬਾਹਰਲੇ ਲੋਕ ਆ ਉਹ ਕਈ ਵਾਰ ਟੈਲੀਫੋਨਾਂ 'ਤੇ ਸਾਨੂੰ ਪੁੱਛਦੇ ਆ ਹਿਊਮਨ ਰਾਈਟਸ ਵਾਲੇ ਵੀ ਐਵੇਂ ਵੀ ਹੁੰਦੀ ਤੁਹਾਡੇ ਮੁਲਕ ਦੇ ਵਿੱਚ। ਮੈਂ ਇਹ ਵੀ ਤੁਹਾਨੂੰ ਦਰਸਾ ਸਕਦਾ ਮੈਂ ਪੁਲਿਸ ਵਾਲੇ ਜਿਹੜੇ ਲਾਈਫ ਇੰਪ੍ਰਿਜ਼ਨਮੈਂਟ ਹੋਈ 4-4 ਸਾਲ ਬਾਅਦ ਛੱਡ ਦਿੱਤੇ। ਬਹੁਤ ਸਾਰੇ ਆ ਜਿਹੜੇ ਇਹਨਾਂ ਦੇ ਸਰਕਾਰਾਂ ਦੇ ਗਵਰਨਰ ਨੇ ਉਹਨਾਂ ਨੂੰ ਅਨਪਾਰਡਨ ਕੀਤੀ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਦੇਸ਼ ਦੇ ਹੋਮ ਮਿਨਿਸਟਰ ਆ, ਉਹਨਾਂ ਨੇ ਸਾਰੇ ਮੁਲਕ ਦਾ ਦੇਖਣਾ। ਸੋ ਇਸ ਕਰਕੇ ਐਵੇਂ ਕੋਈ ਹਾਰਸ਼ ਜਿਹੜੀ ਭਾਸ਼ਾ ਨਹੀਂ ਬੋਲਣੀ ਚਾਹੀਦੀ।
ਇੱਕ ਜਿਹੜੇ ਰਾਜੋਆਣਾ ਸਾਹਿਬ ਬਾਰੇ ਉਹਨੇ ਕਿਹਾ ਬਿੱਟੂ ਨੇ ਵੀ ਐਮਪੀ ਦੀ ਇਲੈਕਸ਼ਨ ਲੜਦੇ ਵੀ ਜੀ ਇਹ।
ਉਹ ਤਾਂ ਦੇਖੋ ਜੀ ਗੱਲ ਇਹ ਆ, ਮੈਂ ਉਹਦੇ ਬਾਰੇ ਤਾਂ ਕਹਿਣਾ ਕੋਈ ਨਹੀਂ, ਤਾਂ ਇੱਦਾਂ ਲੱਗਦਾ ਵੀ ਜਿੱਦਾਂ ਉਹ ਆਪਣੀ ਸੁਰਤੀ ਬਿਰਤੀ ਗਵਾ ਬੈਠਾ। ਉਹਨੂੰ ਤਾਂ ਮੇਰਾ ਖਿਆਲ ਰਾਤ ਨੂੰ ਵੀ ਸੁੱਤੇ ਪਏ ਨੂੰ ਰਾਜੋਆਣੇ ਦੇ ਤੇ ਸ਼੍ਰੋਮਣੀ ਕਮੇਟੀ ਦੇ ਹੀ ਸੁਪਨੇ ਆਉਂਦੇ ਹੋਣੇ ਆ। ਉਹ ਆਪਣਾ ਯਤਨ ਕਰਨ। ਉਹ ਰਾਜੋਆਣਾ ਸਾਹਿਬ ਨੇ ਤਾਂ ਕਿਹਾ ਨਹੀਂ ਵੀ ਮੈਂ ਰਾਜਨੀਤਿਕ ਬੰਦਾ, ਰਾਜਨੀਤਿਕ ਬੰਦਾ ਤਾਂ ਇਹ ਆ, ਇਹ ਆਪਣੀਆਂ ਰੋਟੀਆਂ ਸੇਕ ਰਿਹਾ ਵੀ ਮੈਂ ਵੋਟਾਂ ਕਿੱਦਾਂ ਇਕੱਠੀਆਂ ਕਰਨੀਆਂ। ਐਮਪੀ ਦਾ ਮੁੜ ਸੁਪਨਾ ਅਧੂਰਾ ਵੀ ਸ਼ਾਇਦ ਰਹਿ ਜਾਏ, ਉਹ ਪੂਰਾ ਕਰ ਲਏ, ਸਾਰਾ ਕੁਝ ਇਹ ਖੇਲ ਰਚਿਆ ਜਾ ਰਿਹਾ। ਮੈਂ ਉਹਦੇ ਬਾਰੇ ਕੋਈ ਬਾਹਲਾ ਨਹੀਂ ਕਹਿਣਾ ਚਾਹੁੰਦਾ ਵੀ ਕੀ ਕਰਨਾ, ਕਿਉਂਕਿ ਰਾਜੋਆਣਾ ਤਾਂ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਥੋੜ੍ਹਾ ਆ। ਸੋ ਇਸ ਕਰਕੇ ਕੋਈ ਵੀ ਜਿਹੜਾ ਲਫ਼ਜ਼ ਬੋਲਣਾ ਉਹ ਢੰਗ ਨਾਲ ਬੋਲਣਾ ਚਾਹੀਦਾ।
ਬੰਦੀ ਸਿੱਖਾਂ ਦੀ ਰਿਹਾਈ ਦਾ ਕਿੱਥੇ ਕੁ ਗੱਲ ਪਹੁੰਚੀ ਹੋਈ ਜੀ, ਕਿ ਇਹ ਮਸਲਾ ਹੱਲ?
ਚਲੋ ਇਹ ਹੁਣ ਅਸੀਂ ਤੁਰੇ ਹਾਂ, ਅਕਾਲ ਤਖਤ ਨੇ ਕਮੇਟੀ ਬਣਾਈ ਆ, ਹੁਣ ਦੇਖਦੇ ਹਾਂ, let us wait for some time ਤੇ ਉਹਦਾ ਕੀ ਨਿਕਲਦਾ result.
Subscribe to One India channel and never miss an update.